ਤੂੰ ਮੇਰੇ ਗੋਲੀ ਮਰਵਾਤੀ ਮੰਮੀ, ਤੈਂ ਮੇਰੇ ਗੋਲੀ ਮਰਵਾਤੀ ਅੱਜ, ਤੈਂ ਮੇਰੇ ਗੋਲੀ ਮਰਵਾਤੀ। ਓ ਲੋਕੋ, ਓ ਮੈਂ ਖੇੜੀ ਵਾਲੇ ਨੂੰ ਧੀ ਦੇ ਕੇ ਪਛਤਾ ਰਹੀ ਆ ਲੋਕੋ, ਓ ਮੈਂ ਖੇੜੀ ਵਾਲੇ ਨੂੰ ਧੀ ਦੇ ਕੇ ਪਛਤਾ ਰਹੀ ਆ।
ਖੇੜੀ ਵਾਲੇ ਬਾਬੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਆਪਣੀ ਸੱਸ ਤੇ ਗੋਲੀਆਂ ਮਾਰਦਾ ਹੋਇਆ ਦਿਖਾਈ ਦੇ ਰਿਹਾ ਹੈ ਅਤੇ ਉਸ ਦੀ ਸੱਸ ਵੱਲੋਂ ਚਿੱਲਾਇਆ ਜਾ ਰਿਹਾ ਹੈ ਕਿ ਮੈਂ ਆਪਣੀ ਧੀ ਨੂੰ ਇਸ ਨਾਲ ਵਿਆਹ ਕੇ ਬਹੁਤ ਪਛਤਾ ਰਹੀ ਹਾਂ। ਆਪਣੀਆਂ ਘੋੜੀਆਂ ਤੇ ਕੰਟਰੋਵਰਸੀਜ਼ ਕਰਕੇ ਫੇਮਸ ਹੋਇਆ ਖੇੜੀ ਵਾਲਾ ਬਾਬਾ ਇੱਕ ਵਾਰ ਫਿਰ ਸੋਸ਼ਲ ਮੀਡੀਆ ਤੇ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ, ਖੇੜੀ ਵਾਲੇ ਬਾਬੇ ਦੀ ਮੈਰਿਜ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਹੋਈ ਸੀ। ਇਹ ਅਕਸਰ ਇੰਟਰਵਿਊਜ਼ ਦੇ ਵਿੱਚ ਅਫੀਮ ਦੀਆਂ ਗੱਲਾਂ ਕਰਦਾ ਸੀ ਅਤੇ ਕਹਿੰਦਾ ਸੀ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ। ਇੰਨਾ ਹੀ ਨਹੀਂ, ਜਦ ਇਸ ਦੀ ਮੈਰਿਜ ਹੋਈ ਸੀ ਤਾਂ ਇਸ ਦੀ ਪਤਨੀ ਦਾ ਵੀ ਇੰਟਰਵਿਊ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਉਹ ਕਹਿੰਦੀ ਹੋਈ ਦਿਖਾਈ ਦੇ ਰਹੀ ਸੀ ਕਿ ਮੈਂ ਤਾਂ ਖੁਦ ਇਹਨਾਂ ਨੂੰ ਆਪਣੇ ਹੱਥਾਂ ਨਾਲ ਅਫੀਮ ਖਵਾਇਆ ਕਰਾਂਗੀ, ਅਫੀਮ ਕੋਈ ਮਾੜਾ ਨਸ਼ਾ ਨਹੀਂ ਹੈ। ਜਿਸ ਤੇ ਇੰਸਟਾਗ੍ਰਾਮ ਪੇਜਿਸ ਵਾਲਿਆਂ ਵੱਲੋਂ ਵੀਡੀਓ ਸ਼ੇਅਰ ਕਰਦੇ ਹੋਏ ਲਿਖਿਆ ਗਿਆ, ਬਾਬੇ ਨੇ ਆਪਣੀ ਸੱਸ ਦੇ ਪੱਟ ਤੇ ਮਾਰੀ ਗੋਲੀ। ਜਦੋਂ ਇਸ ਬੀਬੀ ਦੀ ਲੜਕੀ ਦਾ ਵਿਆਹ ਹੋਇਆ ਸੀ, ਬੜੇ ਮਾਣ ਨਾਲ ਕਹਿ ਰਹੀ ਸੀ ਕਿ ਘਰ ਵਾਲੇ ਦੀ ਅਫੀਮ ਦੀ ਡੱਬੀ ਪਰਸ 'ਚ ਨਾਲ ਰੱਖਿਆ ਕਰੂੰ। ਹੁਣ ਨਤੀਜਾ ਆਪ ਵੇਖ ਲਵੇ। ਬਾਕੀ ਤੁਸੀਂ ਇਸ ਵਾਇਰਲ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।
ਹਸਪਤਾਲ ਲਗਾ ਮੇਰੇ ਗੋਲੀ ਵੱਜੀ।
ਕਿੱਥੇ ਵੱਜੀ? ਓਏ ਲੈ ਕੇ ਜਾ, ਓਏ ਮਾਤਾ ਨੂੰ ਲੈ ਕੇ ਜਾ। ਓਏ
ਜਮਾਈ ਦਾ ਮਾਰਤਾ ਨੂੰ।
ਆਂਟੀ ਰੁਕੋ, ਗੋਲੀ ਦਾ ਬੰਦਾ ਗੋਲੀ ਨਾ ਲੈਣਾ। ਆਂਟੀ ਰੁਕ ਜਾਓ।
ਬਾਬੇ ਦੀ ਪੌੜੀਆਂ ਯਾਰ।
ਗੋਲੀ ਦਾ ਬੰਦਾ ਗੋਲੀ ਨਾ ਲੈਣਾ ਮਾਤਾ। ਓ ਚੁੱਪ ਕਰੋ ਯਾਰ ਇੱਕ ਮਿੰਟ ਸਾਰੇ ਜਣੇ।
ਰੁਕ ਜਾ, ਰੁਕ ਜਾ, ਰੁਕ ਜਾ। ਹਾਂ, ਪੱਟ ਦੇ।